ਬਟਾਲਾ ਪੁਲਿਸ ਨੇ ਦਿਨ ਪਿੰਡ ਸਿਟੀ ਰੋਡ ਦੇ ਬੀਟੀ 24 ਜੁਲਾਈ ਨੂੰ ਲੁਥਰਾ ਜੁਲਰ ਦੀ ਦੁਕਾਨ ਤੇ ਮੋਟਰਸਾਈਕਲ 'ਤੇ ਸਵਾਰ ਹੋਣ ਅਣਪਛਾਤੇ ਨੂੰ ਫਾਇਰਿੰਗ ਕੀਤੀ ਗਈ ਸੀ ਅਤੇ ਡੇਰਾ ਬਾਬਾ ਨਗ ਦਾ ਪਿੰਡ ਸਸਜਾ ਦਾ 27 ਜੁਲਾਈ ਨੂੰ ਸੁਵਿੰਦਰ ਸਿੰਘ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਇਹਨਾਂ ਦੋਵਾਂ ਕੇਸਾਂ ਨੂੰ ਸੁਲਝਾਉਣੇ 'ਚ ਬਟਾਲਾ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ ਇਹਨਾਂ ਦੋਨਾਂ ਕੇਸਾਂ ਵਿੱਚ ਸ਼ਾਮਲ 4 ਅਰੋਪੀਆਂ ਨੂੰ ਕਾਬੂ ਕਰਦੇ ਹੋਏ ਲੁਥਰਾ ਜੁਲਰ ਅਤੇ ਫਾਇਰਿੰਗ ਦੌਰਾਨ ਵਰਤੇ ਗਏ ਬੰਤੀ ਬੋਰ ਪਿਸਤਲ ਵੀ ਬਰਾਮਦ ਕੀਤਾ ਹੈ ਜੋ ਕਿ ਨੇ ਜਾਇਜਾਂ ਤੇ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ ਉਧਰ ਸੁਵਿੰਦਰ ਸਿੰਘ ਕਤਲ ਦੇ ਮਾਮਲੇ 'ਚ ਪੁਰਾਣੀ ਰਜਿਸਟ੍ਰ ਹੋ ਸਕਦੀ ਹੈ ਇਸ ਉਪਰ ਅਗਲੀ ਜਾਂਚ ਸ਼ੁਰੂ ਹੈ ਤੇ ਉਦੋਂ ਉਸਲਾ ਜੀਉਲੇ ਦੇ ਮਾਮਲੇ ਵਿੱਚ ਤਾਬੂ ਕਿਤੇ ਕੇ 2 ਰੁਪਇਆ ਦੇ ਪਹਿਲਾਂ ਵੀ ਕਈ ਕੇਸ ਦਰਜ ਹਨ ਬਾਕੀ ਅੱਗੇ ਦੀ ਪੁਲਿਸ ਨੂੰ ਤਕਦੀਸ ਜਾਰੀ ਹੈ ਤਾਂ ਹੋਰ ਵੀ ਠਲਾਤੇ ਹੋਣ ਦੀ ਉਮੀਦ ਹੈ ਇਸ ਸੰਬੰਧੀ ਵਿਸ਼ੇਸ਼ ਜਾਣਕਾਰੀ ਐਸਪੀ ਰਮਿੰਦਰ ਸਿੰਘ ਨੇ ਪ੍ਰੈਸ ਨੂੰ ਦਿੱਤੀ ਹੈ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਹਾਂਜੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕੁਝ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ ਬਟਾਲਾ ਦੇ ਵਿੱਚ ਫਾਇਰਿੰਗ ਦੀਆਂ ਵਾਰਦਾਤਾਂ ਜਿਹੜੀਆਂ ਹੈਗੀਆਂ ਉਹ ਹੋਈਆਂ ਸੀ ਪਿੱਛੇ ਦੇ ਅਲੱਗ-ਅਲੱਗ ਜਗ੍ਹਾ ਤੇ ਤੇ ਉਹਦੇ ਵਿੱਚ ਕੀ ਸੀਗਾ ਵੀ ਪਬਲਿਕ ਦੇ ਵਿੱਚ ਥੋੜਾ ਜਿਹਾ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ ਉਹਦੇ ਲਈ ਅਸੀਂ ਅੱਜ ਇੱਕ ਕਲ리어 ਕਰਨਾ ਚਾਹੁੰਦੇ ਹਾਂ ਵੀ ਅਸੀਂ ਜਿਹੜੀਆਂ ਦੋਨੇ ਵਾਰਦਾਤਾਂ ਸੀਗੀਆਂ ਸਿਟੀ ਦੀਆਂ ਬਟਾਲਾ ਔਰ ਡੇਰਾ ਬਾਬਾ ਨਾਨਕ ਉਹ ਦੋਨੇ ਜਿਹੜੀ ਵਾਰਦਾਤ ਅਸੀਂ ਟ੍ਰੇਸ ਕਰ ਲਈਆਂ ਨੇ ਤੇ ਇੱਕ ਸਾਡੇ ਨੁਤਰਾ ਜਿਹੜੇ ਹੈਗੇ ਆ ਜੁਵਲਰ ਦੇ ਬਾਹਰ ਗੋਲੀ ਚੱਲੀ ਸੀ ਦੋ ਜਿਹੜੇ ਨੌਜਵਾਨ ਮੋਟਰਸਾਈਕਲ ਤੇ ਆਏ ਸੀ ਤੇ ਜਿਨ੍ਹਾਂ ਨੇ ਉਹਨਾਂ ਦੇ ਬਾਹਰ ਦਾ ਸ਼ੀਸ਼ਾ ਦਾ ਦਰਵਾਜ਼ਾ ਸੀ ਉਹਦੇ ਵਿੱਚ ਗੋਲੀਆਂ ਮਾਰ ਕੇ ਤੇ ਫਰਾਰ ਹੋ ਗਏ ਸੀਗੇ ਤੇ ਉਹਦੇ ਵਿੱਚ ਅਸੀਂ ਜਿਹੜਾ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਾਲ ਦੀ ਨਾਲ ਜਿਹੜਾ ਹੈਗਾ ਟੀਮਸ ਅਲੱਗ-ਅਲੱਗ ਬਣਾ ਕੇ ਇਹ ਦਿਸ਼ਾੰਦੇਸ਼ ਦਿੱਤੇ ਗਏ ਉਹਦੇ ਵਿੱਚ ਸਾਡੀਆਂ ਡੀਐਸਪੀ ਸਿਟੀ ਸੀਆਈਏ ਟੀਮ ਐਸਐਚਓ ਸਿਟੀ ਵਨੋ ਜਿਹੜੀ ਹੈਗੀ ਆ ਕਾਫੀ ਜਿਹੜੀ ਹੈਗੀ ਮਿਹਨਤ ਕਰਕੇ ਕਾਉਂਟਰ ਇੰਟੈਲੀਜੈਂਸ ਦਾ ਕਾਫੀ 파ਟ ਆ ਹਿਊਮਨ ਇੰਟੈਲੀਜੈਂਸ ਅਸੀਂ ਹੋਰ ਜਿਹੜੇ ਰਿਸੋਰਸ ਜਿਹੜੇ ਹੈਗੇ ਆ ਉਹਦੇ ਥਰੂ ਕਾਫੀ ਜਿਹੜੀ ਮਿਹਨਤ ਤੋਂ ਬਾਅਦ ਅਲੱਗ-ਅਲੱਗ ਟੀਮਾਂ ਦੀ ਬਿਕੋਜ਼ ਬਿਲਕੁਲ ਬਲਾਈਂਡ ਸੀਗਾ ਇਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਪਹਿਲਾਂ ਕਿਸੇ ਤਰ੍ਹਾਂ ਦਾ ਸਬੂਤ ਨਹੀਂ ਸੀ ਸਾਹਮਣੇ ਆਇਆ ਸੋ ਸਾਰੀਆਂ ਟੀਮਾਂ ਦੀ ਜਿਹੜੀ ਕੰਬਾਈਨਡ ਮਿਹਨਤ ਨਾਲ ਕਾ ਜਿਹੜੀ ਹੈਗੇ ਅਸੀਂ ਇਹ ਕ੍ਰੈਕ ਕਰ ਲਿਆ ਕੇਸ ਉਹਦੇ ਵਿੱਚ 24 ਤਰੀਕ ਨੂੰ ਜਿਹੜੀ ਇਹ ਫਾਇਰਿੰਗ ਇਨਸਟੈਂਟ ਹੋਈ ਸੀ ਤੇ ਮਕਦਮਾ ਨੰਬਰ 74 ਅਸੀਂ ਕੀਤਾ ਸੀਗਾ ਦਰਜ ਉਹਦੇ ਵਿੱਚ ਦੋ ਬੰਦੇ ਅਸੀਂ ਜਿਹੜੇ ਫੜੇ ਐ ਇੱਕ ਮਨੀ ਮਸੀ ਪੁੱਤਰ ਜਸਪਾਲ ਮਸੀ ਐ ਇਹ ਦੁੱਬੀਵਾਲ ਦਾ ਰਹਿਣ ਵਾਲਾ ਥਾਣਾ ਸਿਵਲ ਲਾਈਨ ਚ ਪੈਂਦਾ ਔਰ ਇੱਕ ਹੈਗਾ ਸੰਦੀਪ ਸਿੰਘ ਉਰਫ ਕਾਲੀ ਪੁੱਤਰ ਬਲਵਿੰਦਰ ਸਿੰਘ ਇਹ ਜਿਹੜਾ ਹੈਗਾ ਇਹ ਵੀ ਥਾਣਾ ਕਿਦਾ ਲਾਲ ਸਿੰਘ ਦੇ ਏਰੀਆ ਤੇ ਰਹਿਣ ਵਾਲਾ ਇਹ ਦੋਨਾਂ ਨੂੰ ਅਸੀਂ ਇਸ ਦੇ ਵਿੱਚ ਜਿਹੜਾ ਹੈਗਾ ਗ੍ਰਫਤਰ ਕਰ ਲਿਆ ਔਰ ਜੋ ਮੌਕੇ ਤੇ ਇਹਨਾਂ ਨੇ ਮੋਟਰਸਾਈਕਲ ਜਿਹੜਾ ਯੂਜ਼ ਕੀਤਾ ਸੀਗਾ ਔਰ ਪਿਸਟਲ ਬੱਤੀ ਬੋ ਜਿਹੜਾ ਯੂਜ਼ ਕੀਤਾ ਸੀ ਉਹ ਦੋਨੇ ਸੀ ਰਿਕਵਰ ਕਰ ਲਿਆ ਤੇ ਇਹਦੇ ਵਿੱਚ ਮੈਂ ਇਹ ਦੱਸਣਾ ਚਾਹਣਾ ਵੀ ਇਹ ਦੋਨਾਂ ਦੇ ਜਿਹੜੇ ਹੈਗੇ ਆ ਪਹਿਲਾਂ ਵੀ ਪਿੱਛੇ ਹਿਸਟਰੀ ਹੈਗੀ ਆ ਇਹਨਾਂ ਦੇ ਮਗਦਮੇ ਵੀ ਦਰਜ ਨੇ ਇਦਾਂ ਹੀ ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ 27 ਤਰੀਕ ਨੂੰ ਜਿਹੜਾ ਹੈਗਾ ਸੁਵਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀਗਾ ਉਹਦੇ ਨਾਲ ਦੋ ਨੌਜਵਾਨ ਲੜਕਿਆਂ ਨੇ ਆ ਕੇ ਮੋਟਰਸਾਈਕਲ ਨਾਲ ਉਹਦੇ ਪੈਰਲ ਚਲਾ ਕੇ ਜਿਹੜਾ ਹੈ ਉਹਤੇ ਫਾਇਰ ਕੀਤਾ ਸੀਗਾ ਜਿਹੜਾ ਉਹਦੇ ਫਾਇਰ ਲੱਗਣ ਨਾਲ ਉਹਦੀ ਮੌਕੇ ਤੇ ਜਿਹੜੀ ਹੈਗੀ ਮੌਤ ਹੋ ਗਈ ਸੀ ਸੁਵਿੰਦਰ ਸਿੰਘ ਦੀ ਉਹਦੇ ਵਿੱਚ ਵੀ ਸਾਡੀ ਜਿਹੜਾ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਡੀਐਸਪੀ ਡੇਰਾ ਬਾਬਾ ਨਾਨਕ ਕੋਲ ਐਸਐਚਓ ਡੇਰਾ ਬਾਬਾ ਨਾਨਕ ਖਾੜੀ ਦੀ ਪੁਲਿਸ ਨੇ ਇਹਦੇ ਵਿੱਚ ਜਿਹੜੀ ਹੈਗੀ ਹੈ ਬੋਡਲੀ ਤਫਤੀਸ਼ ਸਟਾਰਟ ਕੀਤੀ ਸੀ ਉਹ ਵੀ ਇਦਾਂ ਹੀ ਇੱਕ ਬਲਾਈਂਡ ਮਰਡਰ ਸੀਗਾ ਪਰ ਫਿਰ ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਬਟਾਲ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਜਿਹੜਾ ਮੇਰਾ ਬਾਬਾ ਨਾਨਕ ਦਾ ਕੇਸ ਕੇਸ ਕਰਨ ਦੇ ਵਿੱਚ ਤੇ ਬਹੁਤ ਹੀ ਮਿਹਨਤ ਨਾਲ ਜਿਹੜੀਆਂ ਸਾਡੀਆਂ ਵੱਖ-ਵੱਖ ਟੀਮਾਂ ਵੀ ਸੀਆਈਏ ਟੀਮ ਵੀ ਇਹਦੇ ਵਿੱਚ ਲੱਗੀ ਰਹੀ ਹੈ ਤੇ ਅਸੀਂ ਉਹ ਵੀ ਜਿਹੜਾ ਕੇਸ ਹੈਗਾ ਉਹ ਅਸੀਂ ਟਰੇਸ ਕਰ ਲਿਆ ਉਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਐ ਇੱਕ ਜਸਵਿੰਦਰ ਸਿੰਘ ਹੈ ਜੀ ਉਹ ਫੌਜੀ ਇਹ ਫੌਜ ਤੋਂ ਜਿਹੜਾ ਪਕੜਾ ਹੈਗਾ ਤੇ ਇਹ ਬੰਦਾ ਸੀ ਜਿਹੜਾ ਕੀਤਾ ਹੈਗਾ ਇਹ ਚ ਗ੍ਰਿਫਤਾਰ ਕੀਤਾ ਹੈਗਾ ਇਹ ਰਹਿਣ ਵਾਲਾ ਹੈਗਾ ਡੇਰਾ ਬਾਬਾ ਨਾਨਕ ਦਾ ਹੀ ਹੈ ਦੂਸਰਾ ਜਿਹੜਾ ਹੈਗਾ ਨਵਰਾਜ ਸਿੰਘ ਉਰਫ ਸਾਗਰ ਇਹ ਵੀ ਜਿਹੜਾ ਹੈਗਾ ਡੇਰਾ ਬਾਬਾ ਲਾਂਡਾ ਦਾ ਹੀ ਰਹੈਸੀ ਆ ਸੋ ਅਸੀਂ ਇਹ ਦੋਨੇ ਕੇਸ ਜਿਹੜੇ ਹੈਗੇ ਆ ਜੋ ਸਾਡੇ ਫਾਇਰਿੰਗ ਇਨਸਟੈਂਟ ਹੋਏ ਸੀਗੇ ਇਹ ਦੋਨੇ ਕੇਸ ਅਸੀਂ ਟ੍ਰੇਸ ਕਰ ਲਏ ਆ ਅੱਗੇ ਇਹਦੇ 'ਚ ਹਜੇ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਹੋਰ ਇਹਦੇ ਵਿੱਚ ਵੀ ਬੰਦੇ ਅਸੀਂ ਹਜੇ ਅਰੈਸਟ ਕਰਾਂਗੇ ਜਿਹੜੇ ਕਿ ਇਹਦੇ ਨਾਲ ਲਿੰਕਡ ਹੈਗੇ ਆ ਜੋ ਸਾਡੀ ਹਜੇ ਪ੍ਰੀਮੀਨਰੀ ਇਨਕੁਆਇਰੀ ਦੇ ਵਿੱਚ ਸਾਹਮਣੇ ਆ ਰਿਹਾ ਉਹ ਅਸੀਂ ਤੁਹਾਨੂੰ ਬਹੁਤ ਜਲਦੀ ਇਹਦੇ ਬਾਰੇ ਵੀ ਜਿਹੜੀ ਹੈਗੀ ਆ ਉਹ ਨਾਮ ਦੇ ਨਾਲ ਤੁਹਾਨੂੰ ਅਸੀਂ ਇਨਫੋਰਮੇਸ਼ਨ ਦਿੰਦੇ ਰਾਵਾਂਗੇ ਜੋ ਵੀ ਕੋਈ ਇਹਦੇ ਵਿੱਚ ਉੱਤਰ ਜੜਾ ਹੈਗਾ ਆ ਬੰਦੇ ਦੀ ਜਿਹੜੀ ਸ਼ਮੂਲਤ ਪਾਈ ਜਾਊਗੀ ਤੇ ਜਾਂ ਜਿਹੜਾ ਅਸੀਂ ਬੰਦਾ ਇਹ ਚ ਅਰੈਸਟ ਕਰਾਂਗੇ ਇਹਨਾਂ ਨੇ ਗੋਲੀ ਚਲਾਈ ਕਿਉਂ ਇਹ ਅਸੀਂ ਦੇਖੋ ਮੈਂ ਤੁਹਾਨੂੰ ਦੱਸਦੇ ਹਾਂ ਵੀ ਹਜੇ ਅਸੀਂ ਬੰਦੇ ਫੜੇ ਹੈਗੇ ਆ ਇਨਵੈਸਟੀਗੇਟ ਕਰ ਰਹੇ ਆ ਇਹ ਪਰਸਨਲ ਦੁਸ਼ਮਣੀ ਵੀ ਹੋ ਸਕਦੀ ਹੈ ਇਹਦੇ ਵਿੱਚ ਜੋ ਸਾਨੂੰ ਜਿਹੜਾ ਫਰਸਟ ਹਜੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਪੁੱਛਗਿਛ ਤੋਂ ਉਹ ਇਹਨਾਂ ਦੀ ਕੋਈ ਪਰਸਨਲ ਜਿਹੜੀ ਹੈਗੀ ਆ ਰੰਜਿਸ਼ ਬਾਜੀ ਦੇ ਰੇਪ ਬੰਨਨ ਕਾਲੇ ਕੇਸ ਦੇ ਵਿੱਚ ਸਾਹਮਣੇ ਆਈ ਹੈ ਜੋ ਉਹਨਾਂ ਨੇ ਆਪ ਦੱਈਆਂ ਨੇ ਵੀ ਇਸ ਚੀਜ਼ ਦਾ ਕੀਤਾ ਸੀਗਾ ਪਹਿਲਾ ਖੁਲਾਸਾ ਤੇ ਉਹ ਅਸੀਂ ਕਿਉਂਕਿ ਪਹਿਲਾਂ ਸਿਟੀ ਵਾਲਾ ਜਿਹੜਾ ਕੇਸ ਹੈਗਾ ਲੋਥਰਾ ਜੀ ਵਾਲਾ ਇਹਦੇ ਵਿੱਚ ਵੀ ਪਹਿਲਾਂ ਇੱਕ ਸਿਟੀ ਥਾਣੇ ਦੇ ਵਿੱਚ ਗੋਲੀ ਚੱਲੀ ਸੀ ਉਹ ਇੱਕ ਇਮੀਗ੍ਰੇਸ਼ਨ ਕਾਊਂਟਰ ਤੇ ਚੱਲੀ ਸੀ ਉਹ ਵੀ ਅਸੀਂ ਇਹਦੇ ਨਾਲ ਲਿੰਕ ਕਰ ਰਹੇ ਹਾਂ ਸ਼ਾਇਦ ਉਹ ਸੇਮ ਹੀ ਜਿਹੜੀ ਹੈਗੀ ਹੈ ਉਹਦੇ ਨਾਲ ਲਿੰਕ ਅਪ ਹੋਵੇ ਪਰ ਉਹਦੇ ਬਾਰੇ ਤੁਹਾਨੂੰ ਮੈਂ ਅੱਜ ਨਹੀਂ ਦੱਸ ਸਕਦਾ ਕਿਉਂਕਿ ਇਹ ਐਵਿਡੈਂਸ ਸਾਡਾ ਹੋ ਸਕਦਾ ਇੱਧਰ ਉੱਧਰ ਹੋਣ ਦਾ ਜਾਂ ਕੋਈ ਹੁੰਦਾ ਹੈ ਅਸੀਂ ਉਹ ਇਨਵੈਸਟੀਗੇਸ਼ਨ ਆਪਣੀ ਜਿਹੜੀ ਹੈਗੀ ਆ ਕੰਪਲੀਟ ਕਰਨੀ ਤੁਹਾਨੂੰ ਦੱਸ ਸਕਦੇ ਆ ਐਗਜ਼ੈਕਟ ਵੀ ਇਹ ਕੀ ਹੋਇਆ ਅਜੇ ਹਿਆਰ ਨਹੀਂ ਹੈ ਜੀ ਹਾਂਜੀ ਹਾਂਜੀ ਮਜਾਇਜ ਜੀ ਬਿਲਕੁਲ ਪਿੱਛੇ ਕੋਈ ਨਹੀਂ ਹਾਂਜੀ ਉਹ ਹਜੇ ਤੁਹਾਨੂੰ ਦੱਸਿਆ ਵੀ ਇਨਵੈਸਟੀਗੇਸ਼ਨ ਕਰ ਰਹੇ ਆ ਦੋਨੇ ਕੇਸਾਂ ਦੇ ਅਲੱਗ-ਅਲੱਗ ਜਿਹੜੇ ਹੈਗੇ ਆ ਇਹ ਜਿਹੜੇ ਪਿੱਛੇ ਜੋ ਜੋ ਵੀ ਇਹਨਾਂ ਦੀ ਆਪਸੀ ਕੋਈ ਰੰਜਿਸ਼ਬਾਜ਼ੀ ਨਿਕਲੇਗੀ ਜਾਂ ਕੋਈ ਹੋਰ ਵਜ੍ਹਾ ਨਿਕਲਦੀ ਹੈ ਉਹ ਵੀ ਵਿਲ लेट ਯੂ نو ਪਰ ਸਾਡੀ ਹਜੇ ਮੈਂ ਤੁਹਾਨੂੰ ਦੱਸਿਆ ਵੀ ਇਨਕੁਆਇਰੀ ਚੱਲ ਰਹੀ ਹੈ ਇਹ ਹਜੇ ਮੈਂ ਇਸ ਇਸ ਚੀਜ਼ ਨੂੰ ਆ ਜਿਹੜੀ ਹੈਗੀ ਲਾਈਨ ਲਾਈਟ ਨਹੀਂ ਲਿਆ ਸਕਦਾ ਉਹ ਫਰਦਰ ਤੁਹਾਨੂੰ ਜਦੋਂ ਕੰਪਲੀਟ ਇਨਵੈਸਟੀਗੇਸ਼ਨ ਹੋ ਜੂਗੀ ਇਹਦੇ ਸਾਰੇ ਜਿਹੜੇ ਜਿਵੇਂ ਤੁਹਾਨੂੰ ਦੱਸਿਆ ਤੁਹਾਨੂੰ ਹੋਰ ਵੀ ਜਿਹੜੇ ਹੈਗੇ ਅਰੈਸਟ ਹਜੇ ਹੋਣਗੇ ਇਹਦੇ ਵਿੱਚ ਸਾਨੂੰ ਹੈਗਾ ਜਿਹੜੇ ਬੰਦੇ ਸਾਹਮਣੇ ਆ ਰਹੇ ਆ ਮੈਂ ਉਹ ਤਾਂ ਉਹ ਨਾਮ ਨਹੀਂ ਜਾਦੂ ਕਰ ਸਕਦਾ ਜਦੋਂ ਫਾਈਨਲ ਇਨਵੈਸਟੀਗੇਸ਼ਨ ਹੋ ਜੇਗੀ ਤਾਂ ਅਸੀਂ ਤੁਹਾਨੂੰ ਸਾਰਾ ਜਿਹੜਾ ਹੈਗਾ ਇਹਦਾ ਜ਼ਰੂਰ ਤੁਹਾਡੇ ਨੂੰ ਇਨਫੋਰਮ ਕਰਾਂਗੇ ਨਹੀਂ ਇਹ ਮੈਂ ਇਹ ਜਿਹੜਾ ਇਹ ਜਿਹੜਾ ਜੂਲਰ ਵਾਲਾ ਮਾਮਲਾ ਹੈਗਾ ਇਹਦੇ ਵਿੱਚ ਮੋਟਰਸਾਈਕਲ ਵੀ ਬਰਾਮਦ ਹੋ ਗਿਆ ਔਰ ਇਹ ਵੈਪਨ ਜਿਹੜਾ ਇਹਨਾਂ ਨੇ ਮੌਕੇ ਤੇ ਯੂਜ਼ ਕੀਤਾ ਉਹ ਵੀ ਬਰਾਮਦ ਹੋ ਗਿਆ ਦੂਸਰੇ ਮਾਮਲੇ 'ਚ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ ਉਹ ਵੀ ਸਾਨੂੰ ਕਾਫੀ ਲੀਡਸ ਉਹ ਚ ਮਿਲੀਆਂ ਨੇ ਬੰਦੇ ਅਸੀਂ ਦੋ ਅਰੇਸਟ ਕਰ ਲਿਆ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਹੁਤ ਜਲਦੀ ਅਸੀਂ ਉਹਦੇ ਵਿੱਚ ਵੀ ਜਿਹੜਾ ਹੈ ਫਰਦਰ ਤੁਹਾਨੂੰ ਜੂ ਸੌਰੀ ਨਹੀਂ ਇਹ ਮੈਂ ਤੁਹਾਨੂੰ ਹਜੇ ਨਹੀਂ ਦੱਸ ਸਕਦਾ ਇਹ ਸਾਡੀ ਅੱਗੇ ਤੁਹਾਨੂੰ ਜਿਵੇਂ ਦੱਸਿਆ ਵੀ ਹਜੇ ਤਫਤੀਸ਼ ਚੱਲ ਰਹੀ ਹੈ ਅੱਗੇ ਦੀ ਅੱਗੇ ਕੀ ਲਿੰਕ ਬਣਦਾ ਜੋ ਫਾਰਵਰਡ ਲਿੰਕੇਜਸ ਬਣਨਗੇ ਤੇ ਬੈਕਵਰਡ ਲਿੰਕੇਜਸ ਆ ਅਸੀਂ ਸਾਰਿਆਂ ਦੇ ਵਰਕਆਊਟ ਕਰ ਰਹੇ ਆ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਹੈਗੀਆਂ ਟੀਮ ਸਾਰੀਆਂ ਇੱਥੇ ਵਰਕਆਊਟ ਕਰ ਰਹੀਆਂ ઠાણે દીવી ਔਰ CIA ਖਾਸ ਤੌਰ ਤੇ ਕਾਉਂਟਰ ਇੰਟੈਲੀਜੈਂਸ ਦਾ ਬਹੁਤ ਵੱਡਾ ਯੋਗਦਾਨ ਰਿਹਾ ਇਸੀ ਤੇ ਵੀ ਆਰ ਵਰਕਿੰਗ ਔਨ ਇਟ ਜਿਵੇਂ ਇਹਦਾ ਫਾਈਨਲਾਈਜ਼ ਸਾਰਾ ਕੁਝ ਹੋਏਗਾ ਅਸੀਂ ਤੁਹਾਨੂੰ ਨਾਲ ਦੇ ਨਾਲ ਜੂਰ ਵਿਲ ਲੈਟੀ ਹੋਵੇ ਜਿਹੜੇ ਚਾਰੇ ਪਗੜੇ ਆ ਤੁਸੀਂ ਵਾਪਸ ਕੇਸਾਂ ਰੱਖਦੇ ਮਤਲਬ ਇਕੱਲਾ ਵੀ ਕੋਈ ਕੇਸ ਦਰਜ ਆ ਗਈ ਇਹਨਾਂ ਤੇ ਜਿਹੜੇ ਸਿਟੀ ਵਾਲੇ ਹੈਗੇ ਇਹਨਾਂ ਤੇ ਕੇਸ ਦਰਜ ਹੈਗੀ ਆ ਪਹਿਲਾਂ ਆਲਰੇਡੀ ਜਿਹੜੇ ਅਸੀਂ ਡੇਰਾ ਬਾਬਾ ਨਾਨਕ ਵਿੱਚ ਦੋ ਜਣੇ ਫੜੇ ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਚ ਚੈੱਕ ਕਰ ਰਹੇ ਹਾਂ ਧੰਨਵਾਦ ਥੈਂਕ ਯੂ